ਲੋਕ ਸਭਾ ਹਲਕਾ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬੀਬਾ ਪਰਮਪਾਲ ਕੌਰ ਸਿੱਧੂ, ਉਹਨਾਂ ਦੇ ਨਾਲ ਹੋਬੀ ਧਾਲੀਵਾਲ ਸਾਹਿਬ ਤੁਹਾਡਾ ਆਸ਼ੀਰਵਾਦ ਲੈਣ ਦੇ ਲਈ ਆਏ ਨੇ। ਹੋਬੀ ਧਾਲੀਵਾਲ ਤੇ ਬੀਬਾ ਪਰਮਪਾਲ ਕੌਰ ਸਿੱਧੂ, ਇਹਨਾਂ ਨੂੰ ਆਸ਼ੀਰਵਾਦ ਦਿਓ। ਆਉਣ ਵਾਲੀ 1 ਤਾਰੀਖ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਕਮਲ ਦੇ ਨਿਸ਼ਾਨ ਵਾਲਾ ਬਟਨ ਦਬਾ ਕੇ ਬੀਬਾ ਪਰਮਪਾਲ ਕੌਰ ਸਿੱਧੂ ਨੂੰ ਕਾਮਯਾਬ ਕਰੋ। ਯਾਦ ਰੱਖੋ, ਕਮਲ ਦਾ ਫੁੱਲ।
ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ।
ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਰਾਮ ਮੰਦਰ ਲੋਕ ਅਰਪਿਤ ਹੋਣ ਤੇ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਤੁਹਾਡਾ 500 ਸਾਲ ਤੋਂ ਵੀ ਵੱਧ ਪੁਰਾਣਾ ਸੁਪਨਾ ਪੂਰਾ ਹੋਇਆ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਆਸ਼ਿਕ ਔਰ ਸ਼ਦਾਈ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਵਾਸਤੇ, ਉਹਨਾਂ ਲੋਕਾਂ ਨੂੰ ਖਾਸ ਕਰਕੇ ਮੁਬਾਰਕਾਂ, ਕਿਉਂਕਿ ਮੰਦਰ ਦੇ ਕੰਪਲੀਸ਼ਨ ਵਾਸਤੇ, ਮੰਦਰ ਦੇ ਨਿਰਮਾਣ ਦੀ ਸੇਵਾ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਆਈ ਹੈ। ਅਰਦਾਸ ਉਹ ਸੱਚ ਰੱਬ ਸੱਚੇ ਦੇ ਚਰਨਾਂ 'ਚ ਕਿ ਜਿਹੜੇ ਜਾਏ ਅਯੋਧਿਆ ਮੱਥਾ ਟੇਕ ਆਏ, ਦਰਸ਼ਨ ਕਰੇ ਆਏ, ਉਸ ਵੱਡੇ ਭਾਗਾਂ ਵਾਲੇ ਨੇ। ਤੇ ਅਰਦਾਸ ਕਿ ਜਿਹੜੇ ਹਲੇ ਚਾਹੁੰਦੇ ਨੇ, ਜਿਨ੍ਹਾਂ ਦੇ ਦਿਲਾਂ 'ਚ ਇਹ ਚਾਹਨਾ ਕਿ ਅਸੀਂ ਜਾਈਏ, ਉਹਨਾਂ ਨੂੰ ਰੱਬ ਤੌਫੀਕ ਬਖਸ਼ੇ ਔਰ ਛੇਤੀ ਉਹ ਮੰਦਰ ਦੇ ਦਰਸ਼ਨ ਕਰਕੇ ਆਉਣ। ਦੌਰ ਵੋਟਾਂ ਦਾ, 1 ਤਰੀਕ ਨੂੰ ਵੋਟਾਂ ਨੇ। ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਅਦਨਾ ਸਿਪਾਹੀ ਹਾਂ। ਡਿਊਟੀ ਲੱਗੀ, ਪਰਿਵਾਰ ਵੱਲੋਂ ਵੀ, ਪਾਰਟੀ ਵੱਲੋਂ ਵੀ ਆਉਣਾ ਫਰਜ਼ ਸੀ, ਕਿਉਂਕਿ ਸਰਦਾਰਨੀ ਪਰਮਪਾਲ ਕੌਰ ਸਿੱਧੂ, ਜਿਨ੍ਹਾਂ ਨੂੰ ਹਾਈ ਕਮਾਂਡ ਨੇ ਸੀਟ ਬਠਿੰਡਾ ਤੋਂ ਟਿਕਟ ਦੇ ਕੇ ਨਵਾਜ਼ਿਆ, ਉਹ ਪਰਿਵਾਰ ਹੈ ਮੇਰਾ ਔਰ ਮੇਰਾ ਆਉਣਾ ਫਰਜ਼ ਸੀ। ਆਇਆ ਸਮੇਂ ਸਿਰ ਸੀ ਔਰ ਬਹੁਤ ਚੰਗਾ ਲੱਗ ਰਿਹਾ ਤੁਹਾਡਾ ਪਿਆਰ ਦੇਖ ਕੇ, ਜੋ ਤੁਸੀਂ ਸਤਿਕਾਰ ਦੇ ਰਹੇ ਹੋ ਇਸ ਚੋਣ ਨਿਸ਼ਾਨ ਨੂੰ, ਕਮਲ ਦੇ ਫੁੱਲ ਨੂੰ, ਜੋ ਤੁਸੀਂ ਪਿਆਰ ਦੇ ਰਹੇ ਹੋ ਭਾਰਤੀ ਜਨਤਾ ਪਾਰਟੀ ਨੂੰ। ਇਹ ਪਿਆਰ ਭਾਰਤੀ ਜਨਤਾ ਪਾਰਟੀ ਨੂੰ ਹੀ, ਕਮਲ ਦੇ ਫੁੱਲ ਦੇ ਨਿਸ਼ਾਨ ਨੂੰ ਨਹੀਂ, ਬਲਕਿ ਇਹ ਸਿੱਧਾ ਮਾਣ ਪਿਆਰ ਸ਼੍ਰੀ ਨਰਿੰਦਰ ਮੋਦੀ ਸਾਹਿਬ ਕਰਕੇ ਹੈ। ਉਹਨਾਂ ਨੂੰ ਇਹ ਪਿਆਰ ਤੁਸੀਂ ਦੇ ਰਹੇ ਹੋ। ਜਿਉਂਦੇ ਵਸਦੇ ਰਹੋ। ਆਪਦੇ ਚੰਗੇ ਭਵਿੱਖ ਲਈ, ਸੱਚ ਲਈ ਔਰ ਚੜ੍ਹਦੀ ਕਲਾ ਲਈ, ਆਪਦੀਆਂ ਨਸਲਾਂ ਨੂੰ ਬਚਾਉਣ ਲਈ।
ਮੇਰਾ ਰੰਗ ਦੇ, ਓ ਮੇਰਾ ਰੰਗ ਦੇ ਬਸੰਤੀ ਚੋਲਾ, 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 ਮੇਰਾ ਰੰਗ ਦੇ ਬਸੰਤੀ ਚੋਲਾ।
ਅੱਗੇ ਆ, ਉਧਰ ਬਾਈ ਜੀ, ਅੱਗੇ ਆ ਜਾਓ, ਅੱਗੇ, ਅੱਗੇ ਆ ਜਾਓ, ਅੱਗੇ।
ਅਵਤਾਰ ਬਾਈ, ਨੇੜੇ ਆ ਜਾ। ਅਵਤਾਰ, ਨੇੜੇ ਆ ਜਾ। ਹੋਬੀ ਜੀ, ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਜੀ ਪਰਮਪਾਲ ਕੌਰ ਜੀ ਦੇ ਪੱਖ ਦੇ ਵਿੱਚ, ਕੀ ਕਹੋਗੇ ਜੀ?
ਕਹਿਣਾ ਕੀ ਹੈ ਜੀ, ਮੈਨੂੰ ਹੁਕਮ ਹੋਇਆ ਸੀ ਪਾਰਟੀ ਵੱਲੋਂ, ਪਰਿਵਾਰ ਵੱਲੋਂ, ਕਿਉਂਕਿ ਸਰਦਾਰਨੀ ਪਰਮਪਾਲ ਕੌਰ ਮੇਰੇ ਛੋਟੇ ਭੈਣ ਨੇ, ਉਹਨਾਂ ਦਾ ਹੁਕਮ ਹੋਇਆ ਸੀ ਤੇ ਮੈਂ ਆਪਣੀ ਸ਼ੂਟਿੰਗ ਛੱਡ ਕੇ ਵਾਪਸ ਆਇਆ ਚੰਡੀਗੜ੍ਹ ਤੋਂ। ਬੜਾ ਚੰਗਾ ਲੱਗ ਰਿਹਾ, ਮਾਨਸਾ ਦੇ ਵਿੱਚ ਪਹੁੰਚਿਆ ਸਮੇਂ ਸਿਰ, ਲੇਟ ਨਹੀਂ ਹੋਇਆ ਔਰ ਜਿੱਤ ਦੀ ਕਾਮਨਾ ਕਰਦੇ ਹਾਂ। ਬੜਾ ਲੋਕ ਪੋਜ਼ਿਟਿਵਲੀ ਰਿਸਪਾਂਸ ਦੇ ਰਹੇ ਨੇ ਤੇ ਚੜ੍ਹਦੀ ਕਲਾ।
ਕਿਸ ਤਰ੍ਹਾਂ ਦੀ ਹਵਾ ਬੀਜੇਪੀ ਦੀ ਪੰਜਾਬ ਦੇ ਵਿੱਚ ਜੀ?
ਬਹੁਤ ਸੋਹਣੀ, ਖੂਬਸੂਰਤ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਪੰਜਾਬ ਸਰਕਾਰ ਕਹਿ ਰਹੀ ਹੈ ਬਹੁਤ ਵਿਕਾਸ ਕਰਨਾ ਤੇ 13 ਦੀਆਂ 13 ਸੀਟਾਂ ਜਿੱਤਣੀਆਂ ਪੰਜਾਬ ਸਰਕਾਰ।
ਇਸ ਵੇਲੇ ਗੱਲ ਭਾਰਤ ਦੇ ਭਵਿੱਖ ਦੀ ਹੋ ਰਹੀ ਹੈ, ਪੰਜਾਬ ਸਰਕਾਰ ਦੀ ਨਹੀਂ ਹੋ ਰਹੀ। ਪੰਜਾਬ ਸਰਕਾਰ ਬਾਰੇ ਗੱਲਾਂ ਫੇਰ ਕਰਾਂਗੇ, ਪਰ ਹਾਂ, ਜੇ ਪੰਜਾਬ ਸਰਕਾਰ ਦੇ ਕੰਮ ਚੰਗੇ ਹੁੰਦੇ, ਫਿਰ ਉਹ ਕਹਿੰਦੇ ਸੀ ਸਾਡਾ ਕੰਮ ਬੋਲਦਾ, ਸਾਨੂੰ ਵੋਟ ਨਹੀਂ ਮੰਗਣ ਦੀ ਲੋੜ। ਫਿਰ ਤੇ ਨਾ ਬੀਓ ਵੀ ਬਸ।
ਅੱਜ ਮੂਸੇਵਾਲੇ ਦੀ ਬਰਸੀ ਸੀ ਤੇ ਪਰਿਵਾਰ ਵੱਲੋਂ ਅੱਜ ਫੇਰ ਇਨਸਾਫ ਦੀ ਮੰਗ ਕੀਤੀ ਹੈ।
ਸਵੇਰੇ ਮੈਂ ਆਪਣੀ ਸ਼ੂਟਿੰਗ ਤੇ ਸੀ। ਮੈਂ ਬਹੁਤ ਘੱਟ ਆਪਦੇ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਆਉਣਾ। ਸਵੇਰੇ ਉੱਠਦਿਆਂ ਹੀ ਪਹਿਲੀ ਪੋਸਟ ਜਿਹੜੀ ਮੈਂ ਪਾਈ ਹੈ, ਉਹ ਸ਼ੇਰ ਪੁੱਤ ਦੇ ਨਾਮ ਤੇ ਪਾਈ ਸੀ। ਲੇਟ ਸੀ, ਸ਼ੂਟਿੰਗ ਕਰ ਰਿਹਾ ਸੀ ਮਝੈਲ ਫਿਲਮ ਦੀ, ਚੰਡੀਗੜ੍ਹੋਂ ਆਇਆ। ਇੱਥੋਂ ਵਿਹਲਾ ਹੁੰਦਿਆਂ ਹੀ ਪਰਿਵਾਰ ਦੇ ਨਾਲ ਗੱਲ ਕਰਕੇ ਜੇ ਪਿੰਡ ਹੋਏ ਤਾਂ ਜ਼ਰੂਰ ਮਿਲ ਕੇ ਜਾਊਂਗਾ।
ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਕਹਿੰਦੇ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਮੀਦ ਵੀ ਉਮੀਦ ਖਤਮ।
ਇਨਸਾਫ ਕਿਹਨੇ ਦੇਣਾ? ਜਿਨ੍ਹਾਂ ਨੇ ਉਹਦੀ ਸਿਕਿਉਰਿਟੀ ਘਟਾ ਕੇ ਪਬਲਿਕ ਕੀਤੀ ਹੈ ਕਿ ਹਾਂ ਸਿਕਿਉਰਿਟੀ ਘਟਾਤੀ, ਚੱਕ ਲਓ ਹੁਣ, ਅਗਲਿਆਂ ਨੇ ਮਾਰਤਾ, ਔਰ ਉਹਨਾਂ ਲੋਕਾਂ ਨੇ ਕੀ ਇਨਸਾਫ ਦੇਣਾ? ਉਹਨਾਂ ਲੋਕਾਂ ਨੇ ਕੀ ਇਨਸਾਫ ਦੇਣਾ? ਹਾਂ, ਇਨਸਾਫ ਰੱਬ ਨੇ ਦਿੱਤਾ ਹੈ। ਉਹਨਾਂ ਨੇ ਚਾਂਸ ਲਿਆ, ਉਹਨਾਂ ਨੂੰ ਇੱਕ ਛੋਟਾ ਸ਼ੁਭਦੀਪ ਸਿੱਧੂ ਮਿਲਿਆ। ਰੱਬ ਉਹਦੀ ਉਮਰ ਦਰਾਜ਼ ਕਰੇ, ਜਿਉਂਦਾ ਰਹੇ, ਚੰਗੀ ਸਿਹਤ ਹੋਵੇ ਤੇ ਉਹ ਵੱਡੇ ਸ਼ੁਭਦੀਪ ਨਾਲੋਂ ਵੀ ਚੰਗਾ ਜਵਾਕ ਹੋ ਕੇ ਚੰਗੀ ਲੇਖਣੀ ਤੇ ਚੰਗੇ ਗੀਤ ਗਾ ਕੇ ਆਪਦਾ ਨਾਮ ਨਾ ਖੱਟੇ।
ਠੀਕ ਹੈ।
ਜਿਉਂਦੇ ਰਹੋ।
ਅਵਤਾਰ, ਪਰਮਪਾਲ ਕੌਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹੋਬੀ।